ਧੰਨ ਵਾਹਿਗੁਰੂ ਸਾਹਿਬ ਜੀ। ਤੂੰ ਚਾਉ ਸੱਜਣ ਮੈਂਡਿਆਂ ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪਸੀ ਦੀਦਾਰ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ ਮੁਠੀ ਦੂਜੈ ਪਾਏ, ਕੱਲਰ ਕੇਰੀ ਕੰਧ ਜਿਉ ਅਹਨਿਸ ਕਿਰ ਢਹਿ ਪਾਏ। ਧ੍ਰਿਗ ਜੀਵਨ ਦੁਹਾਗਣੀ ਮੁਠੀ ਦੂਜੈ ਪਾਏ, ਕੱਲਰ ਕੇਰੀ ਕੰਧ ਜਿਉ ਅਹਨਿਸ ਕਿਰ ਢਹਿ ਪਾਏ। ਬਿਨ ਸ਼ਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨ ਜਾਏ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ, ਦਰ ਕਰ ਢੋਈ ਨਾ ਲਹੈ, ਦਰਗਾਹ ਝੂਠ ਖੁਆਰ। ਰਹਾਉ। ਆਪ ਸੁਜਾਨ ਨ ਭੁੱਲਈ, ਸੱਚਾ ਵੱਡ ਕਿਰਸਾਨ। ਪਹਿਲਾ ਧਰਤੀ ਸਾਧ ਕੈ, ਸਚ ਨਾਮ ਦੇ ਦਾਨ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨਿਸ਼ਾਨ। ਗੁਰ ਕੋ ਜਾਣ ਨ ਜਾਣਈ, ਕਿਆ ਤਿਸ ਚੱਜ ਆਚਾਰ। ਅੰਧੁਲੈ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ। ਆਵਣ ਜਾਣ ਨ ਚੁਕਈ, ਮਰ ਜਨਮੈ ਹੋਏ ਖੁਆਰ। ਚੰਦਨ ਮੋਲ ਅਣਾਇਆ, ਕੁੰਗੁ ਮਾਂਗ ਸੰਧੂਰ। ਚੋਆ ਚੰਦਨ ਬਹੁ ਘਣਾ, ਪਾਨਾ ਨਾਲ ਕਪੂਰ। ਜੇ ਧਨ ਕੰਤ ਨ ਪਾਵਈ, ਤਾ ਸਭ ਅਡੰਬਰ ਕੂੜ। ਸਭ ਰਸ ਭੋਗਣ ਬਾਧ ਹੈ, ਸਭ ਸ਼ਿੰਗਾਰ ਵਿਕਾਰ। ਜਬ ਲਗ ਸ਼ਬਦ ਨ ਭੇਦੀਐ, ਕਿਉ ਸੋਹੈ ਗੁਰਦੁਆਰ। ਨਾਨਕ ਧੰਨ ਸੁਹਾਗਣੀ, ਜਿਨ ਸ਼ਹ ਨਾਲ ਪਿਆਰ। ਨਾਨਕ ਧੰਨ ਸੁਹਾਗਣੀ, ਜਿਨ ਸ਼ਾਹ ਨਾਲ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਲਾਹੀ ਦਰਗਾਹੀ ਬਾਣੀ ਵਿੱਚੋਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਇੱਕ ਬਾਣੀ ਚੈਨਲ ਵੱਲੋਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਇਲਾਹੀ ਬਚਨਾਂ ਨੂੰ ਵਿਚਾਰਨ ਦਾ ਇਹ ਉਪਰਾਲਾ ਕੀਤਾ ਹੈ। ਆਪ ਸਰਬੱਤ ਸੰਗਤਾਂ ਨੇ 12 ਸ਼ਬਦਾਂ ਦੀ ਵਿਚਾਰ ਸਰਵਣ ਕੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਸਤਿਗੁਰੂ ਜੀ ਦੇ ਸ਼ਬਦਾਂ ਵਿੱਚ ਆਏ ਵਿਸ਼ਿਆਂ ਦੇ ਉੱਤੇ ਚਰਚਾ ਵਿਚਾਰ ਕਰਨ ਦਾ ਯਤਨ ਕੀਤਾ। ਇਹ ਸਤਿਗੁਰੂ ਜੀ ਦੀ ਅਪਰ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ ਕਿ ਅੱਜ ਅਸੀਂ 13ਵੇਂ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰਨਾ ਹੈ। ਔਰ ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਬਾ ਕਮਾਲ ਵਿਸ਼ਾ ਜਿਹੜਾ ਹੈ ਉਹ ਆਰੰਭ ਕੀਤਾ ਹੈ। ਆਓ ਆਪਾਂ ਇਸ ਸ਼ਬਦ ਦੀ ਵਿਚਾਰ ਨੂੰ ਆਪਣੀ ਸੁਰਤ ਅਤੇ ਮਨ ਬਿਰਤੀਆਂ ਵਿੱਚ ਪਹੁੰਚਾਉਣ ਦਾ ਯਤਨ ਕਰੀਏ। ਸਰਬੱਤ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਮੁੰਦੇ ਪਿਰ ਬਿਨ ਕਿਆ ਸ਼ਿੰਗਾਰ। ਸਤਿਗੁਰੂ ਜੀ ਸ਼ਬਦ ਵਰਤਦੇ ਹਨ ਮੁੰਦੇ। ਇਹ ਗੁਰਬਾਣੀ 'ਚ ਬੜੀ ਵਾਰ ਸ਼ਬਦ ਆਇਆ ਹੈ ਔਰ ਇਸ ਸ਼ਬਦ ਦਾ ਮਤਲਬ ਤੇ ਭਾਵ ਹੈ ਵੀ ਉਹ ਜੀਵ ਇਸਤਰੀ ਜਿਹੜੀ ਅਣਜਾਣ ਹੈ ਸੱਚ ਤੋਂ ਔਰ ਝੂਠ ਮੁਤਾਬਕ ਜੀਵਨ ਜਿਉ ਰਹੀ ਹੈ, ਇਸ ਕਰਕੇ ਉਹਦੇ ਲਈ ਸ਼ਬਦ ਵਰਤਿਆ ਹੇ ਮੂਰਖ ਜੀਵ ਇਸਤਰੀਏ। ਔਰ ਇਹਨੂੰ ਮਹਾਰਾਜ ਜੀ ਨੇ ਇੱਕੋ ਸ਼ਬਦ ਵਿੱਚ ਬਿਆਨਿਆ, ਮੁੰਦੇ ਪਿਰ ਬਿਨ ਕਿਆ ਸ਼ਿੰਗਾਰ। ਪਤੀ ਤੋਂ ਬਗੈਰ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਪਤੀ ਖੁਸ਼ ਹੈ ਤੇ ਸ਼ਿੰਗਾਰ ਕਰਨ ਦਾ ਵੀ ਲਾਭ ਹੁੰਦਾ ਹੈ ਪਤਨੀ ਨੂੰ। ਹੁਣ ਗੁਰਦੇਵ ਜੀ ਪਤੀ ਤੇ ਪਤਨੀ ਦਾ ਜ਼ਿਕਰ ਕਰਕੇ ਉਹਨਾਂ ਦੇ ਵਿੱਚ ਇੱਕੋ ਚੀਜ਼ ਜਿਹੜੀ ਮੇਨ ਦਰਮਿਆਨੀ ਜਿਹੜੀ ਹੈ ਉਹ ਹੈ ਪਤਨੀ ਦੀ ਆਪਣੇ ਸਰੀਰ ਨੂੰ, ਆਪਣੇ ਤਨ ਨੂੰ ਸਵਾਰ ਕੇ ਪਤੀ ਨੂੰ ਖੁਸ਼ ਰੀਝ ਨਾਲ ਖੁਸ਼ ਕਰਨ ਦੀ ਜਿਹੜੀ ਗੱਲ ਹੈ ਉਹਨੂੰ ਸਤਿਗੁਰੂ ਜੀ ਨੇ ਲਿਆ ਔਰ ਆਤਮਾ ਤੇ ਪਰਮਾਤਮਾ ਦਾ ਜ਼ਿਕਰ ਕੀਤਾ। ਅਸੀਂ ਸਾਰੇ ਉਸ ਰੱਬ ਪਰਮੇਸ਼ਰ ਖਸਮ ਦੇ ਇੱਕ ਤਰ੍ਹਾਂ ਦੀਆਂ ਜੀਵ ਇਸਤਰੀਆਂ ਹਾਂ। ਇਸ ਕਰਕੇ ਬਾਣੀ 'ਚ ਸ਼ਬਦ ਹੈ, ਉਹ ਮਰਦ ਹੈ ਭਾਵੇਂ ਇਸਤਰੀ, ਦੋਨਾਂ ਲਈ ਸਤਿਗੁਰੂ ਜੀ ਨੇ ਸ਼ਬਦ ਵਰਤਿਆ ਹੈ ਜੀਵ ਇਸਤਰੀ। ਮਹਾਰਾਜ ਜੀ ਨੇ ਸ਼ਬਦ ਵਰਤਿਆ ਇਸ ਜੱਗ ਮੈਂ ਪੁਰਖ ਏਕ ਹੈ। ਇਸ ਜਗਤ ਵਿੱਚ ਜਿਹੜਾ ਪੁਰਖ ਹੈ, ਰੱਬ ਹੈ, ਖਸਮ ਹੈ, ਉਹ ਇੱਕ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇਹ ਆਤਮਾ ਕਹਿ ਰਹੀ ਹੈ ਕਿ ਮੇਰਾ ਖਸਮ, ਮੇਰਾ ਸਾਹਿਬ ਇੱਕ ਹੈ, ਮੇਰਾ ਪਤੀ ਪਰਮੇਸ਼ਰ ਇੱਕ ਹੈ। ਇਸ ਕਰਕੇ ਮਹਾਰਾਜ ਜੀ ਨੇ ਮਰਦ ਤੇ ਔਰਤ ਦੋਨਾਂ ਲਈ ਇੱਕ ਸ਼ਬਦ ਵਰਤਿਆ, ਇਸ ਜੱਗ ਮੇ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਔਰ ਬਾਕੀ ਸਾਰੇ ਹੀ ਅਸਲ ਦੇ ਵਿੱਚ ਨਾਰ ਇਸਤਰੀਆਂ ਨੇ ਉਸ ਰੱਬ ਦੀਆਂ, ਪਤਨੀਆਂ ਨੇ ਉਸ ਰੱਬ ਦੀਆਂ। ਆਪਾਂ ਬਚਨ ਹੋਰ ਵੀ ਪੜ੍ਹਦੇ ਹਾਂ, ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਇੱਥੇ ਮਹਾਰਾਜ ਜੀ ਨੇ ਆਤਮਿਕ ਪੱਧਰ ਤੇ ਅਵਸਥਾ ਦੀ ਗੱਲ ਕੀਤੀ ਹੈ। ਰੱਬ ਰੂਪੀ ਪਤੀ ਨੂੰ ਛੱਡ ਕੇ ਜਦੋਂ ਆਤਮਾ ਰੂਪੀ ਜੀਵ ਇਸਤਰੀ ਕਿਸੇ ਹੋਰ, ਯਾਦ ਰੱਖੋ, ਜਿਨ੍ਹਾਂ ਨੂੰ ਰੱਬ ਦੇ ਬਰਾਬਰ ਦਾ ਲੋਕ ਮੰਨਦੇ ਆ, ਜਿਨ੍ਹਾਂ ਦੀਆਂ ਪੂਜਾਵਾਂ ਕਰਦੇ ਆ, ਉਹਨਾਂ ਦੇ ਵੱਸ ਵਿੱਚ ਪੈ ਜਾਣਾ। ਮਹਾਰਾਜ ਕਹਿੰਦੇ ਆ ਭਾਈ ਉਹਨਾਂ ਦੀਆਂ ਪੂਜਾਵਾਂ ਕਰਨੀਆਂ, ਉਹਨਾਂ ਦੇ ਲਈ ਧਾਰਮਿਕ ਕਰਮ ਕਰਨੇ ਨਿਭਾਉਣੇ। ਸਤਿਗੁਰੂ ਜੀ ਕਹਿੰਦੇ ਆ ਇਸ ਤਰ੍ਹਾਂ ਹੈ ਕਿ ਰੱਬ ਰੂਪੀ ਖਸਮ ਨੂੰ ਛੱਡ ਕੇ ਡੁੱਬਣ ਵਾਲੀ ਗੱਲ ਹੈ। ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਇਸ ਕਰਕੇ ਸਤਿਗੁਰੂ ਹੀ ਇੱਕ ਐਸਾ ਵਿਚੋਲਾ ਹੈ ਜਿਹਨੇ ਯਾਦ ਰੱਖ ਤੈਨੂੰ ਉਸ ਖਸਮ ਨਾਲ ਜੋੜਨਾ, ਉਸ ਰੱਬ ਨਾਲ ਜੋੜਨਾ। ਸਾਹਿਬ ਜੀ ਕਹਿੰਦੇ ਆ ਰੱਬ ਤੋਂ ਬਗੈਰ, ਪਿਰ ਤੋਂ ਬਗੈਰ, ਪਤੀ ਪਰਮੇਸ਼ਰ ਤੋਂ ਬਗੈਰ ਕਿਆ ਸ਼ਿੰਗਾਰ। ਸ਼ਿੰਗਾਰ ਦਾ ਕੋਈ ਮਤਲਬ ਹੈ? ਸ਼ਿੰਗਾਰ ਕਾਹਦੇ ਲਈ ਕੀਤਾ ਜਾਂਦਾ ਸੀ? ਅਸੀਂ ਸਾਰੇ ਵੇਖਦੇ ਹਾਂ ਅਨਮਤੀ ਧਰਮਾਂ ਦੇ ਅੰਦਰ ਉਹਨਾਂ ਦੇ ਵਿੱਚ ਇਸਤਰੀ ਨੂੰ ਕਈ ਤਰ੍ਹਾਂ ਦੇ ਗਹਿਣੇ ਪਹਿਨਾ ਕੇ, ਪੈਰਾਂ ਦੇ ਵਿੱਚ ਵੀ ਘੁੰਗਰੂ ਬੰਨ੍ਹ ਕੇ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਜਿਹੜੇ ਆ ਉਹਨਾਂ ਨੂੰ ਤਿਆਰ ਕੀਤਾ ਹੋਇਆ, ਤੇ ਸਾਡੇ ਲੋਕ ਉਹੋ ਜਿਹੇ ਸ਼ਿੰਗਾਰ ਕਰਦੇ ਵੀ ਆ। ਹੁਣ ਜਦੋਂ ਆਪਾਂ ਇੱਕੋ ਹੀ ਭਾਵ ਸਮਝਦੇ ਹਾਂ ਵੀ ਇਸਤਰੀ ਜਿਹੜੀ ਆ ਉਹ ਸ਼ਿੰਗਾਰ ਕਿਉਂ ਕਰਦੀ ਆ? ਪਤੀ ਨੂੰ ਖੁਸ਼ ਕਰਨ ਲਈ। ਜਦੋਂ ਕੁਆਰ ਕੰਨਿਆ ਸ਼ਿੰਗਾਰ ਕਰੇ ਨਾ, ਕੁਆਰੀ ਕੰਨਿਆ, ਮਾਂ ਵੀ ਡੱਕਦੀ ਆ ਕੇ ਉਸ ਧੀ ਨੂੰ ਕਿ ਧੀਏ ਤੂੰ ਅਜੇ ਕੁਆਰੀ ਆ। ਪੁਰਾਣੇ ਸਮੇਂ 'ਚ ਇਸ ਤਰ੍ਹਾਂ ਹੁੰਦਾ ਸੀ। ਮਾਂ ਡੱਕਦੀ ਹੈ, ਉਹਦੀ ਦਾਦੀ ਮਾਂ ਡੱਕਦੀ ਹੈ, ਉਹਦੇ ਆਂਢ ਗੁਆਂਢ, ਉਹਦੇ ਵੱਡੇ ਵਡੇਰੇ ਡੱਕਦੇ ਆ ਵੀ ਤੂੰ ਕੁਆਰੀ ਆ, ਤੇਰਾ ਫਰਜ਼ ਨਹੀਂ ਆ ਸ਼ਿੰਗਾਰ ਕਰਨਾ। ਕਿਉਂਕਿ ਸ਼ਿੰਗਾਰ ਕਰਨ ਦਾ ਮਤਲਬ ਹੁੰਦਾ ਸੀ ਆਪਣੇ ਪਤੀ ਨੂੰ, ਪਰਮੇਸ਼ਰ ਨੂੰ ਖੁਸ਼ ਕਰਨਾ। ਇਸੇ ਤਰ੍ਹਾਂ ਹੀ ਧਾਰਮਿਕ ਕਰਮ ਜਿਹੜੇ ਨਿਭਾਏ ਜਾਂਦੇ ਆ। ਜੇ ਸਤਿਗੁਰੂ ਕਹਿੰਦੇ ਆ ਕਿ ਰੱਬ ਪਰਮੇਸ਼ਰ ਨੂੰ ਖੁਸ਼ ਕਰਨਾ ਹੈ, ਤਾਂ ਜਿਹੜੇ ਸ਼ਿੰਗਾਰ ਤੂੰ ਕਰ ਰਿਹਾ, ਇਹਨਾਂ ਸ਼ਿੰਗਾਰਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਝੂਠੇ ਸ਼ਿੰਗਾਰਾਂ ਦੀ ਕੋਈ ਲੋੜ ਨਹੀਂ ਹੈਗੀ। ਇਹ ਸ਼ਿੰਗਾਰ ਜਿਹੜੇ ਤੂੰ ਕਰ ਰਿਹਾ ਦਾ ਕੋਈ ਭਾਵ ਨਹੀਂ ਹੈ।
ਜੇ ਸ਼ਿੰਗਾਰ ਕਰਨਾ ਹੈ ਤੇ ਉਹ ਸ਼ਿੰਗਾਰ ਤੂੰ ਕਰ ਹੀ ਨਹੀਂ ਰਿਹਾ ਜਿਹੜੇ ਸ਼ਿੰਗਾਰ ਕਰਨ ਨੂੰ ਗੁਰੂ ਨੇ ਹੁਕਮ ਕੀਤਾ ਹੈ। ਸਤ ਸੰਤੋਖ ਦਇਆ ਧਰਮ ਸ਼ਿੰਗਾਰ ਬਣਾਵੋ, ਇਹਨਾਂ ਨੂੰ ਸ਼ਿੰਗਾਰ ਬਣਾਉਣਾ, ਰੱਬੀ ਗੁਣਾਂ ਨੂੰ ਸ਼ਿੰਗਾਰ ਬਣਾਉਣਾ ਸੀ। ਪਰ ਮਹਾਰਾਜ ਕਹਿੰਦੇ ਵੇਖੋ, ਜਿਹੜਾ ਬੰਦਾ ਸ਼ਿੰਗਾਰ ਕਰਕੇ, ਜਿਹੜੀ ਜੀਵ ਇਸਤਰੀ ਸ਼ਿੰਗਾਰ ਕਰਕੇ ਜੀਵਨ ਦੇ ਵਿੱਚ ਧਾਰਮਿਕ ਕਰਮ ਨਿਭਾ ਰਹੀ ਹੈ, ਬਾਹਰੀ ਤੌਰ ਤੇ ਪਖੰਡਬਾਜ਼ੀ ਜਿਹੜੀ ਕਰ ਰਹੀ ਹੈ, ਤੇ ਉਸ ਤੋਂ ਬਾਅਦ ਫਿਰ ਵੀ ਰੱਬ ਉਹਦੇ ਤੇ ਖੁਸ਼ ਨਹੀਂ ਹੋ ਰਿਹਾ, ਤੇ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਉਹ ਲਿੰਬਾ ਪੋਚੀ ਵਿੱਚ ਲੱਗੀ ਹੋਈ ਹੈ, ਦਿਖਾਵੇ ਵਿੱਚ ਲੱਗੀ ਹੋਈ ਹੈ। ਔਰ ਦਿਖਾਵੇ ਵਾਲੀ ਕਦੀ ਵੀ ਯਾਦ ਰੱਖੋ ਰੱਬ ਦੇ ਦਰ ਤੇ ਕੋਈ ਵੀ ਜੀਵ ਇਸਤਰੀ ਪ੍ਰਵਾਨ ਨਹੀਂ। ਜਿਹੜਾ ਦਿਖਾਵਾ ਕਰੇ ਉਹਦਾ ਕੋਈ ਮਤਲਬ ਨਹੀਂ। ਅੱਜ ਦਿਖਾਵੇ ਵਾਲਿਆਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਹੈ। ਕਈ ਵਾਰ ਅਸੀਂ ਵੇਖਿਆ ਨਾ, ਸਾਨੂੰ ਰਕਸ਼ਾ ਚਲਾਉਣ ਵਾਲਾ, ਕਿਰਤ ਕਰਕੇ ਦੂਜਿਆਂ ਦਾ ਭਲਾ ਕਰਨ ਵਾਲਾ ਉਹ ਚੰਗਾ ਨਹੀਂ ਲੱਗਦਾ, ਉਹਦੇ ਤੋਂ ਅਸੀਂ ਦੂਰੀ ਬਣਾਉਂਦੇ ਹਾਂ। ਪਰ ਜਿਹੜਾ ਇੱਕ ਸਾਂਢ ਚਿੱਟ ਕੱਪੜੀਆ, ਉਹਨੂੰ ਅਸੀਂ ਮੋਢਿਆਂ 'ਤੇ ਚੁੱਕ ਚੁੱਕ ਕੇ ਉਹਨੂੰ ਝੂਟੇ ਵੀ ਦਵਾਉਂਦੇ ਹਾਂ, ਆਪਣੀਆਂ ਗੱਡੀਆਂ 'ਚ ਬਿਠਾਉਂਦੇ ਹਾਂ, ਅਰਦਾਸਾਂ ਕਰਾਉਂਦੇ ਹਾਂ, ਪਹਿਰਾਵਾ ਅਸੀਂ ਉਹਦੇ ਪਹਿਰਾਵੇ ਵੱਲ ਵੇਖ ਕੇ ਕਹਿੰਦੇ ਹਾਂ ਜੀ ਇਹ ਤੇ ਰੱਬ ਦਾ ਸੰਤ ਹੈ, ਰੱਬ ਦਾ ਪਿਆਰਾ ਹੈ। ਮਹਾਰਾਜ ਕਹਿੰਦੇ ਆ ਜਿਹੜਾ ਕਿਰਤ ਕਰੇ, ਗੁਰੂ ਨਾਨਕ ਸਾਹਿਬ ਨੇ ਸਾਰੀ ਉਮਰ ਮਹਾਰਾਜ ਨੇ ਕਿਰਤ ਕਰਨ ਦਾ ਹੋਕਾ ਦਿੱਤਾ, ਕਿਰਤ ਕਰਨ ਦਾ। ਨਹੀਂ ਯਕੀਨ ਤੇ ਕਦੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਾਓ। ਪਹਿਲਾਂ ਤੇ ਪਾਸਪੋਰਟ ਲੱਗਦਾ ਸੀ ਨਾ ਦਰਸ਼ਨ ਕਰਨ ਨੂੰ, ਜਿਹੜਾ ਰਸਤਾ ਲਾਂਘਾ ਖੁੱਲ੍ਹਿਆ ਆ, ਹੁਣ ਖਬਰ ਆਈ ਹੈ ਕਿ ਵੱਧ ਤੋਂ ਵੱਧ 50 ਰੁਪਈਏ ਫੀਸ ਲੱਗਦੀ, ਤੁਹਾਡੇ ਆਧਾਰ ਕਾਰਡ 'ਤੇ ਤੁਹਾਨੂੰ ਦਰਸ਼ਨ ਹੋ ਜਾਇਆ ਕਰਨੇ। ਔਰ ਪਰਿਵਾਰਾਂ ਸਮੇਤ ਉਸ ਜਗ੍ਹਾ 'ਤੇ ਜਾਓ ਜਿੱਥੇ ਬਾਬੇ ਨਾਨਕ ਨੇ 18 ਸਾਲ ਆਖਰੀ ਉਮਰੇ ਖੇਤੀ ਕੀਤੀ ਹੈ, ਖੇਤੀ ਕਿਰਤ ਕਿਸਾਨੀ ਕੀਤੀ ਹੈ ਬਾਬੇ ਨਾਨਕ ਨੇ। ਇਸ ਸ਼ਬਦ 'ਚ ਵੀ ਮਹਾਰਾਜ ਨੇ ਕਿਸਾਨੀ ਨਾਲ ਸੰਬੰਧਿਤ ਉਦਾਹਰਨਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ। ਹੁਣ ਬਾਬਾ ਗੁਰੂ ਨਾਨਕ ਸਾਹਿਬ ਜਿਹੜੇ ਧਰਮੀ ਨੇ, ਉਹੋ ਜਿਹੇ ਧਰਮੀ ਨਹੀਂ ਆ ਕੋਈ। ਗੁਰੂ ਨਾਨਕ ਸਾਹਿਬ ਆਖਰੀ ਉਮਰੇ, ਜਿਸ ਉਮਰੇ ਸਾਡੇ ਬਜ਼ੁਰਗ ਵੀ ਜਿਹੜੇ ਘਰਾਂ 'ਚ ਰਹਿਣ ਵਾਲੇ ਮੰਜੇ 'ਤੇ ਪੈ ਜਾਂਦੇ ਆ ਵੀ ਹੁਣ ਲਿਆਓ ਰੋਟੀ ਮੈਂ ਮੰਜੇ 'ਤੇ ਹੀ ਖਾਵਾਂਗਾ, ਉਸ ਉਮਰੇ ਬਾਬਾ ਨਾਨਕ ਜੀ ਕਿਰਤ ਕਰਦੇ ਆ, ਕਿਸਾਨੀ ਕਰਦੇ ਆ। ਔਰ ਬਾਬੇ ਨਾਨਕ ਦੀ ਨਾ ਉੱਥੇ ਇੱਕ ਤਸਵੀਰ ਪੁਰਾਤਨ ਲੱਗੀ ਹੁੰਦੀ ਸੀ, ਜਿੱਥੇ ਦੂਰਬੀਨ ਨਾਲ ਉਹ ਕਰਤਾਰਪੁਰ ਦੇ ਦਰਸ਼ਨ ਕਰਾਏ ਜਾਂਦੇ ਸਨ। ਉੱਥੇ ਪੱਥਰ ਦੇ ਵਿੱਚ ਉਹ ਤਸਵੀਰ ਮੜ੍ਹੀ ਸੀ। ਵੈਸੇ ਮੈਂ ਤਸਵੀਰਾਂ ਲਾਵਣ ਦੇ ਹੱਕ 'ਚ ਨਹੀਂ ਆ, ਪਰ ਮੈਨੂੰ ਉਹ ਤਸਵੀਰ ਬੜੀ ਵਧੀਆ ਲੱਗੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਪਿੱਠ ਦਿਸ ਰਹੀ ਹੈ ਤੇ ਮਹਾਰਾਜ ਹਲ ਵਾਹ ਰਹੇ ਆ, ਬਲਦ ਅੱਗੇ ਜਿਹੜੇ ਜੋ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਕਿਰਤ ਕਰ ਰਹੇ ਆ। ਉਸ ਤਸਵੀਰ ਇਹ ਸੁਨੇਹਾ ਦਿੰਦੀ ਸੀ ਕਿ ਗੁਰੂ ਨਾਨਕ ਨਿਰੰਕਾਰ ਪਾਤਸ਼ਾਹ ਜਿਹੜੇ ਆ ਉਹ ਅਸਲ ਦੇ ਵਿੱਚ ਕਿਰਤ ਕਰਨ ਵਾਲਾ ਸੁਨੇਹਾ ਵੀ ਦਿੰਦੇ ਆ ਤੇ ਆਪ ਵੀ ਕਿਰਤ ਕਰਦੇ ਆ। 18 ਸਾਲ ਰਹਿ ਕੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਕਿਰਤ ਕੀਤੀ। ਇਹੋ ਜਿਹਾ ਸ਼ਿੰਗਾਰ ਕਰਨਾ ਹੈ, ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਇਹ ਆ ਸ਼ਿੰਗਾਰ। ਸਿੱਖ ਦਾ ਸ਼ਿੰਗਾਰ ਇਹ ਆ। ਜੇ ਸਿੱਖ ਨੇ ਗੁਰੂ ਤੇ ਪਰਮੇਸ਼ਰ ਨੂੰ ਖੁਸ਼ ਕਰਨਾ ਹੈ ਤੇ ਕਿਰਤ ਕਰਕੇ ਨਾਮ ਜਪ ਕੇ ਤੇ ਵੰਡ ਕੇ ਛਕੇ, ਫਿਰ ਗੁਰੂ ਖੁਸ਼ ਹੁੰਦਾ ਹੈ, ਰੱਬ ਖੁਸ਼ ਹੁੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ, ਝੂਠੇ ਸ਼ਿੰਗਾਰਾਂ ਦਾ ਕੀ ਲਾਭ ਹੈ, ਕੀ ਫਾਇਦਾ ਹੈ? ਦਿਖਾਵੇ ਵਾਲੇ ਸ਼ਿੰਗਾਰ ਨਹੀਂ ਕਰਨੇ। ਇਹ ਦਿਖਾਵੇ ਵਾਲੇ ਸ਼ਿੰਗਾਰ ਕਰਨ ਵਾਲੇ ਬਥੇਰੇ ਬਾਬੇ ਆ ਮਹਾਰਾਜ, ਇਹ 'ਚ ਕੋਈ ਸ਼ੱਕ ਨਹੀਂ। ਤੁਸੀਂ ਆ ਸੋਸ਼ਲ ਮੀਡੀਆ ਭਰਿਆ ਹੀ ਪਿਆ ਦਿਖਾਵੇ ਵਾਲਿਆਂ ਨੇ। ਉਹ ਕਈ ਵਾਰ ਇੱਕ ਇੱਟ ਚੁੱਕ ਕੇ ਰੱਖ ਦਿੰਦੇ ਆ, ਉਹ ਕਹਿੰਦੇ ਜੀ ਸਾਡੇ ਬਾਬੇ ਨੇ ਸੇਵਾ ਕੀਤੀ। ਉਹਨਾਂ ਦੇ ਬਾਲਟੇ ਵੀ ਸੋਨੇ ਵਾਲੇ, ਜਿਨ੍ਹਾਂ ਬਾਲਟਿਆਂ ਨੂੰ ਉਹਨਾਂ ਨੇ ਸਿਰ 'ਤੇ ਚੁੱਕਣਾ ਵਾ, ਲਗਜ਼ਰੀ ਗੱਡੀਆਂ ਵਿੱਚ ਬੈਠਦੇ ਆ, ਤੇ ਅਸੀਂ ਕਹਿੰਦੇ ਆ ਜੀ ਉਹ ਸੰਤ ਆ। ਸੰਤ ਤੇ ਉਹ ਆ ਜਿਹੜਾ ਕਿਰਤ ਕਰਦਾ ਏ, ਨਾਮ ਜਪਦਾ ਤੇ ਵੰਡ ਕੇ ਛਕਦਾ ਏ। ਰੱਬ ਦਾ ਅਸਲੀ ਪਿਆਰਾ ਉਹ ਹੈ ਜਿਹਦੇ ਤੇ ਰੱਬ ਰੀਝਦਾ ਹੈ, ਖੁਸ਼ ਹੁੰਦਾ ਹੈ। ਜਿਹਨੇ ਅਸਲ ਸ਼ਿੰਗਾਰ ਕੀਤਾ ਹੈ ਉਹ ਹੈ ਕਿਰਤ ਕਰਕੇ ਨਾਮ ਜਪ ਕੇ ਵੰਡ ਛਕਣ ਵਾਲਾ ਸ਼ਿੰਗਾਰ ਉਹਨੇ ਆਪਣੇ ਜੀਵਨ ਦੇ ਵਿੱਚ ਕੀਤਾ ਹੈ। ਮਹਾਰਾਜ ਜੀ ਕਹਿੰਦੇ ਆ, ਦਰ ਘਰ ਢੋਈ ਨਾ ਲਹੈ ਦਰਗਾਹ ਝੂਠ ਖੁਆਰ। ਸਤਿਗੁਰੂ ਕਹਿੰਦੇ ਆ ਕਿ ਜਿਹੜੇ ਪ੍ਰੇਮ ਤੋਂ ਸੱਖਣੀ ਜੀਵ ਇਸਤਰੀ ਹੈ ਨਾ, ਧਾਰਮਿਕ ਉੱਦਮ ਕਰਮ ਨਿਭਾ ਰਹੀ ਹੈ, ਤੇ ਮਹਾਰਾਜ ਕਹਿੰਦੇ ਆ ਕਿ ਮਾਇਆ ਦੇ ਮੋਹ ਵਿੱਚ ਵੀ ਪ੍ਰਬਲ ਹੈ, ਉਹ ਰੱਬ ਦੇ ਦਰ, ਪਰਮੇਸ਼ਰ ਦੇ ਦਰ ਦਾ ਆਸਰਾ ਨਹੀਂ ਪ੍ਰਾਪਤ ਕਰ ਸਕੇਗੀ। ਝੂਠਾ ਜੀਵਨ ਜਿਹੜਾ ਹੈ ਮਾਇਆ ਦੇ ਰਾਹੀਂ ਉਹ ਗੁਜ਼ਾਰ ਕੇ ਚਲੀ ਜਾਂਦੀ ਹੈ। ਪ੍ਰਭੂ ਦੀ ਹਜ਼ੂਰੀ ਤੋਂ ਬਗੈਰ, ਪਰਮੇਸ਼ਰ ਦੇ ਪਿਆਰ ਤੋਂ ਬਗੈਰ ਉਹ ਦੁਰਕਾਰੀ ਰਹਿੰਦੀ ਹੈ, ਕੋਈ ਲਾਭ ਨਹੀਂ। ਇੰਨਾ ਕੁਝ ਕਰਕੇ ਵੀ ਰੱਬ ਉਹਦੇ ਤੇ ਖੁਸ਼ ਨਹੀਂ, ਕੋਈ ਸ਼ੱਕ ਨਹੀਂ ਜੇ। ਤੁਸੀਂ ਵੇਖੋ, ਸਾਲ ਭਰ ਲੋਕਾਂ ਦਾ ਖੂਨ ਚੂਸਣਾ ਤੇ ਕੋਈ ਸਾਲ ਬਾਅਦ ਗੁਰਮਤਿ ਸਮਾਗਮ ਕਰਾ ਦੇ, ਲੰਗਰ ਲਾ ਦੇ, ਤੇ ਉਹਦਾ ਸ਼ਿੰਗਾਰ ਕਰਨਾ, ਉਹਦਾ ਇਹ ਸੇਵਾ ਧਾਰਮਿਕ ਕਰਮ ਕਰਨ ਦਾ ਕੋਈ ਲਾਭ ਹੈ? ਬਿਲਕੁਲ ਨਹੀਂ। ਸਾਲ ਭਰ ਲੋਕਾਂ ਦਾ ਖੂਨ ਚੂਸਦੇ ਰਹਿਣਾ ਤੇ ਸਾਲ ਬਾਅਦ ਕੋਈ ਛਬੀਲ ਲਾ ਦੇ, ਤੇ ਮਾਫ ਕਰਿਓ, ਉਹਦਾ ਛਬੀਲ ਲਾਉਣ ਵਾਲਾ ਕਰਮ ਵੀ ਗੁਰੂ ਉਹਦੇ ਤੇ ਖੁਸ਼ ਨਹੀਂ ਹੁੰਦਾ। ਸਾਲ ਭਰ ਲੋਕਾਂ ਦਾ ਖੂਨ ਚੂਸਣਾ ਤੇ ਗੁਰਦੁਆਰਿਆਂ ਦੇ ਵਿੱਚ ਸਾਲ ਬਾਅਦ ਬਿਲਡਿੰਗ ਫੰਡ ਦਿੰਦਾ ਫਿਰੇ, ਮਾਫ ਕਰਿਓ, ਜਿਹੜਾ ਲੋਕਾਂ ਦਾ ਗਰੀਬਾਂ ਦਾ ਖੂਨ ਚੂਸਿਆ, ਰੱਬ ਤੇ ਉਦੋਂ ਹੀ ਉਹਦੇ ਇਸ ਰਵੱਈਏ ਤੋਂ, ਇਸ ਕੰਮ ਤੋਂ ਜਿਹੜਾ ਸੀ ਪਰਮੇਸ਼ਰ ਉਹਦੇ ਤੋਂ ਦੂਰ ਹੋ ਗਿਆ ਸੀ, ਜਿਸ ਕਰਕੇ ਰੱਬ ਉਹਦੇ ਤੇ ਖੁਸ਼ ਨਹੀਂ ਹੋ ਸਕਦਾ। ਖੁਸ਼ ਕਿਵੇਂ ਹੋਣਾ ਹੈ? ਜਦੋਂ ਤੂੰ ਲੋਕਾਂ ਦੇ ਖੂਨ ਚੂਸਣ ਵਾਲੀ ਕਮਾਈ ਛੱਡ ਕੇ ਭਾਈ ਲਾਲੋ ਵਾਲੀ ਕਿਰਤ ਕਰੇਗਾ, ਕੰਮ ਕਰੇਗਾ ਔਰ ਉਸ ਕਿਰਤ ਨਾਲ ਕਿਸੇ ਦਾ ਭਲਾ ਕਰੇਗਾ, ਫਿਰ ਰੱਬ ਨੇੜੇ ਆਉਂਦਾ ਹੈ, ਰੱਬ ਪਰਮੇਸ਼ਰ ਖੁਸ਼ ਹੁੰਦਾ ਹੈ। ਇਸ ਕਰਕੇ ਇਹੋ ਜਿਹਾ ਸ਼ਿੰਗਾਰ ਕਰ। ਮਹਾਰਾਜ ਜੀ ਕਹਿੰਦੇ ਆ, ਜੇ ਕਿਤੇ ਰੱਬ ਦੇ ਦਰਗਾਹ ਵਿੱਚ ਇੱਜ਼ਤ ਪਾਉਣੀ ਹੈ ਤੇ ਝੂਠ ਦਾ ਖਹਿੜਾ ਛੱਡ, ਨਹੀਂ ਤੇ ਖੁਆਰ ਹੋਏਗਾ। ਸੱਚ ਨਾਲੋਂ ਟੁੱਟ ਟੁੱਟ ਕੇ ਜੀਵਨ ਵਿੱਚ ਪਰਮੇਸ਼ਰ ਪਰਮਾਤਮਾ ਦਾ ਪਿਆਰਾ ਨਹੀਂ ਬਣ ਸਕੇਗਾ। ਸਾਹਿਬ ਜੀ ਕਹਿੰਦੇ ਹਨ, ਧ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੈ ਪਾਏ। ਸਾਹਿਬ ਕਹਿੰਦੇ ਵੀ ਉਹ ਅਭਾਗਣ ਹੈ ਜੀਵ ਇਸਤਰੀ, ਧ੍ਰਿਗ ਹੈ, ਫਿਟਕਾਰਨ ਵਾਲੀ ਜੀਵ ਇਸਤਰੀ ਹੈ।
ਕਿਹੜੀ? ਜਿਹਦਾ ਪਿਆਰ ਦੂਜਿਆਂ ਦੇ, ਯਾਦ ਰੱਖ, ਅਧੀਨ ਹੈ, ਜਿਹੜੀ ਜੀਵਨ ਦੇ ਵਿੱਚ ਦੂਜਿਆਂ ਦੇ ਹੱਥੀਂ ਚੜ੍ਹੀ ਹੋਈ ਹੈ। ਸੱਚ ਪਰਮੇਸ਼ਰ ਨੂੰ ਛੱਡ ਕੇ ਝੂਠ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਹੈ, ਵਸ ਵਿੱਚ ਹੈ, ਉਹ ਅਸਲ ਦੇ ਵਿੱਚ ਧ੍ਰਿਗ ਹੈ, ਫਿਟਕਾਰਨ ਵਾਲੀ ਹੈ। ਧ੍ਰਿਗ ਜੀਵਨ ਦੁਹਾਗਣੀ ਮੁੱਠੀ ਦੂਜੈ ਭਾਏ, ਦੂਜੇ ਭਾ, ਮਹਾਰਾਜ ਕਹਿੰਦੇ ਆ ਦੂਜੇ ਦੇ ਅਧੀਨ ਹੈ। ਕੱਲਰ ਕੇਰੀ ਕੰਧ ਜਿਉ ਅਹਨਿਸ ਕਿਰ ਢਹਿ ਪਾਏ। ਸਤਿਗੁਰ ਕਹਿੰਦੇ ਆ ਉਸ ਜੀਵ ਇਸਤਰੀ ਦੀ ਹਾਲਤ ਪਤਾ ਕਿਹੋ ਜਿਹੀ ਆ? ਕੱਲਰ ਦੀ ਕੰਧ ਜਿਸ ਤਰ੍ਹਾਂ ਦੀ ਹੁੰਦੀ ਨਾ, ਉਹ ਝੜਦਾ ਜਾਂਦਾ ਨਾਲ ਦੀ ਨਾਲ। ਮਹਾਰਾਜ ਕਹਿੰਦੇ ਆ ਉਹ ਵੀ ਆਤਮਿਕ ਪੱਧਰ ਤੋਂ ਸੱਖਣੀ ਰਹਿ ਕੇ ਉਹਦਾ ਸਮਾਂ ਨਿਕਲਦਾ ਜਾਂਦਾ ਹੈ, ਦਿਨ ਰਾਤ ਮੋਹ ਵਿੱਚ ਫਸੀ ਰਹਿੰਦੀ ਆ। ਜਿਵੇਂ ਉਹ ਕੱਕਰ ਕੱਲਰ ਦੀ ਜਿਹੜੀ ਕੰਧ ਹੈ ਕਿਰਦੀ ਰਹਿੰਦੀ ਹੈ ਨਾ, ਇਸੇ ਤਰ੍ਹਾਂ ਹੀ ਉਹਦਾ ਸਮਾਂ, ਉਹਦੇ ਸਵਾਸ, ਉਹਦਾ ਜੀਵਨ ਜਿਹੜਾ ਗੁਜ਼ਰਦਾ ਰਹਿੰਦਾ, ਇੱਕ ਦਿਨ ਢਹਿ ਜਾਂਦੀ ਹੈ। ਇਸੇ ਤਰ੍ਹਾਂ ਹੀ ਉਹ ਮਨੁੱਖ ਹੈ, ਉਹ ਜੀਵ ਇਸਤਰੀ ਹੈ ਜਿਹੜੀ ਰੱਬ ਦੇ ਨਾਮ, ਪਰਮੇਸ਼ਰ ਦੀ ਸੇਵਾ, ਪਰਮੇਸ਼ਰ ਦੇ ਪਿਆਰਿਆਂ ਦੀ ਸੇਵਾ ਵਿੱਚ ਨਹੀਂ ਜੁੜਦੀ, ਵਿੱਚ ਦੁਨੀਆ ਸੇਵ ਕਮਾਈ ਵਾਲਾ ਕਾਰਜ ਨਹੀਂ ਕਰਦੀ, ਉਹ ਦੁਖੀ ਹੁੰਦੀ ਹੈ। ਨਾ ਦਰਗਾਹ ਵਿੱਚ ਇੱਜ਼ਤ ਪ੍ਰਾਪਤ ਹੁੰਦੀ ਉਹਨਾਂ ਨੂੰ, ਨਾ ਸੱਚ ਦੇ ਅਧੀਨ ਰਹਿੰਦੀ ਹੈ। ਇਸ ਕਰਕੇ ਗੁਰਦੇਵ ਜੀ ਕਹਿੰਦੇ ਬਿਨ ਸ਼ਬਦ ਹੈ ਸੁਖ ਨਾ ਥੀਐ। ਇਹ ਗੱਲ ਆਪਣੇ ਪੱਲੇ ਬੰਨ੍ਹ ਲਓ ਕਿ ਬਿਨਾਂ ਗੁਰੂ ਦੇ ਸ਼ਬਦ ਤੋਂ ਸਾਨੂੰ ਸੁੱਖ ਨਹੀਂ ਲੱਭਣਾ। ਬਿਨ ਸ਼ਬਦੈ ਸੁਖ ਨਾ ਥੀਐ, ਪਿਰ ਬਿਨ ਦੂਖ ਨਾ ਜਾਏ। ਜਿੰਨਾ ਚਿਰ ਪਤੀ ਖੁਸ਼ ਨਹੀਂ ਹੁੰਦਾ, ਪਰਮੇਸ਼ਰ ਨਹੀਂ ਖੁਸ਼ ਹੁੰਦਾ, ਰੱਬ ਨਹੀਂ ਖੁਸ਼ ਹੁੰਦਾ, ਓਨਾ ਚਿਰ ਇਹ ਵਿਛੋੜੇ ਵਾਲਾ ਦੁੱਖ ਨਹੀਂ ਦੂਰ ਹੋ ਸਕਦਾ। ਵਿਖਾਵੇ ਵਾਲਾ ਨਹੀਂ, ਵਿਖਾਵੇ ਨਾਲ ਨਹੀਂ ਰੀਝਣਾ। ਕੁਝ ਕਰ ਗੁਜ਼ਰਨ ਦਾ ਕਾਰਜ ਕਰੇਗਾ ਤੇ ਫਿਰ ਉਹਨੇ ਰੀਝਣਾ ਹੈ, ਫਿਰ ਉਹਨੇ ਖੁਸ਼ ਹੋਣਾ ਹੈ। ਬਾਬਾ ਗੁਰੂ ਨਾਨਕ ਸਾਹਿਬ ਕਹਿੰਦੇ ਆ, ਜੇ ਕਿਤੇ ਤੇਰੇ ਅੰਦਰ ਇਹ ਅਹਿਸਾਸ ਜਾਗ ਪਵੇ, ਤੇਰੇ ਅੰਦਰ ਉਹ ਅਹਿਸਾਸ ਪੈਦਾ ਹੋ ਜਾਵੇ, ਰੱਬ ਪਰਮੇਸ਼ਰ ਦੀ ਸੇਵਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਪੂਜਾ ਅਕਾਲ ਦੀ ਕਰਨੀ, ਪਰਚਾ ਸ਼ਬਦ ਦਾ ਦੀਦਾਰ ਖਾਲਸੇ ਦਾ ਕਰਨਾ, ਕਿਤੇ ਤੇਰੀ ਐਸੀ ਅਵਸਥਾ ਬਣ ਜਾਵੇ ਤੂੰ ਆਤਮਿਕ ਪੱਧਰ ਦੀ ਜੀਵਨੀ ਪ੍ਰਾਪਤ ਕਰਕੇ ਸੱਚ ਵਿੱਚ ਅਭੇਦ ਹੋ ਜਾਵੇਂਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆ, ਰੱਬ ਤੋਂ ਬਗੈਰ ਝੂਠੇ ਸ਼ਿੰਗਾਰ ਨਾ ਕਰ, ਦੂਜਿਆਂ ਦਾ ਖੂਨ ਚੂਸਣ ਵਾਲਾ ਕਾਰਜ ਮਲਕ ਭਾਗੋ ਬਣ ਕੇ ਨਾ ਵਿਚਰ, ਨਾ ਠੱਗੀਆਂ ਮਾਰ। ਗੁਰੂ ਦਾ ਪਿਆਰਾ ਬਣ, ਸੱਜਣ ਬਣ ਕੇ ਵਿਚਰਨਾ ਸ਼ੁਰੂ ਕਰ ਦੇ, ਠੱਗੀਆਂ ਨਾ ਮਾਰ। ਮਹਾਰਾਜ ਜੀ ਕਹਿੰਦੇ ਝੂਠਾ ਸ਼ਿੰਗਾਰ ਨਹੀਂ ਕਿਸੇ ਵੀ ਅਰਥ। ਕਿ ਮਹਾਰਾਜ ਜੀ ਦਾ ਇੱਕ ਬਚਨ ਹੋਰ ਹੈ ਆਸਾ ਦੀ ਵਾਰ ਵਿੱਚ, ਮਹਾਰਾਜ ਕਹਿੰਦੇ ਵੀ ਜਿਹੜਾ ਅਪਰਾਧੀ ਹੈ ਨਾ, ਉਹ ਕਈ ਵਾਰ ਵਿਖਾਵੇ ਲਈ ਦੂਣਾ ਨਿਵੈ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਰਗਾਏ। ਅਪਰਾਧੀ ਕੀ ਕਰਦਾ ਹੈ? ਉਹ ਗੁਰੂ ਦੇ ਦਰ ਤੇ ਵੀ ਆਉਂਦਾ ਹੈ, ਉਹਨੂੰ ਅਸੀਂ ਵੇਖਦੇ ਹਾਂ ਨਾ, ਉਹ ਬੜਾ ਅਪਰਾਧੀ ਵੀ ਹੁੰਦਾ ਏ, ਭੈੜੇ ਕੁਕਰਮ ਕਰ, ਮਾੜੇ ਕਰਮ ਕਰਨ ਵਾਲਾ, ਪਰ ਲੋਕਾਂ ਦੇ ਸਾਹਮਣੇ ਆਪਣੇ ਆਪ ਨੂੰ ਧਾਰਮਿਕ ਪੇਸ਼ ਕਰਨ ਵਾਸਤੇ ਗੁਰੂ ਦੇ ਅੱਗੇ ਬਹੁਤ ਅੱਛੇ ਤਰੀਕੇ ਨਾਲ ਨਿਭਦਾ ਵੀ ਹੈ ਫਿਰ ਬੜੇ ਤਰੀਕੇ ਨਾਲ ਚੌਰ ਸਾਹਿਬ ਦੀ ਸੇਵਾ ਵੀ ਕਰੇਗਾ। ਇਹੋ ਜਿਹੇ ਲੱਛਣ ਵਾਲੇ ਲੋਕ ਆਮ ਤੁਹਾਨੂੰ ਮਿਲ ਜਾਣਗੇ ਗੁਰਦੁਆਰਿਆਂ 'ਚ। ਫਿਰ ਸਾਡੀਆਂ ਕਮੇਟੀਆਂ, ਸਾਡੇ ਪ੍ਰਧਾਨ, ਸਾਡੇ ਸੈਕਟਰੀ ਫਿਰ ਉੱਥੋਂ ਸਟੇਜਾਂ ਤੋਂ ਕਹਿੰਦੇ ਜੀ ਫਲਾਣੇ ਨੇ ਬੜੀ ਸੇਵਾ ਕੀਤੀ ਜੀ ਗੁਰੂ ਘਰ ਦੇ ਵਿੱਚ। ਸਾਰਾ ਸਾਲ ਭਾਵੇਂ ਦੂਜਿਆਂ ਦਾ ਖੂਨ ਚੂਸਦਾ ਰਵੇ, ਸਾਰਾ ਸਾਲ ਦੂਜਿਆਂ ਦਾ ਖੂਨ ਚੂਸਦਾ ਰਵੇ, ਸਾਲ ਬਾਅਦ ਇੱਕ ਪ੍ਰੋਗਰਾਮ 'ਤੇ ਕਿਤੇ ਉਹ ਆ ਜਾਵੇ ਅਤੇ ਉਹਦੀਆਂ ਸਿਫਤਾਂ ਦੇ ਪੁਲ ਬੰਨ੍ਹਣ ਲੱਗ ਪੈਂਦੇ ਸਾਡੇ ਲੋਕ। ਫਿਰ ਉਹਨੂੰ ਸਰੋਪੇ ਦਿੱਤੇ ਜਾਂਦੇ, ਕਿਰਪਾਨਾਂ ਭੇਟ ਕੀਤੀਆਂ ਜਾਂਦੀਆਂ ਨੇ। ਫਿਰ ਸਾਡੇ ਲੋਕ ਵਾਹ ਵਾਹ ਕਰਦੇ ਜੀ ਫਲਾਣਾ ਆਇਆ ਸਾਡੇ। ਉਹ ਵੇਖੋ ਤਾਂ ਸਹੀ ਉਹਦੇ ਇੱਕ ਕਰਮ ਕਿੱਦਾਂ ਦੇ ਆ, ਕੰਮ ਕਿੱਦਾਂ ਦੇ ਆ, ਇਹ ਕਿਹੋ ਜਿਹੇ ਸ਼ਿੰਗਾਰ। ਔਰ ਇਸ ਤਰੀਕੇ ਨਾਲ ਜਿਹੜਾ ਮਹਾਰਾਜ ਕਹਿੰਦੇ ਅਪਰਾਧੀ ਆ ਉਹ ਦੂਣਾ ਨਿਭਦਾ ਵੀ ਮੈਂ ਧਾਰਮਿਕ ਵੀ ਪੇਸ਼ ਹੋ ਜਾਵਾਂ, ਅਪਰਾਧ ਵੀ ਨਾ ਛੱਡਾਂ, ਇੱਦਾਂ ਨਹੀਂ ਹੁੰਦਾ। ਜੇ ਜ਼ਹਿਰ ਬੀਜ ਰਿਹਾ ਤੇ ਕੱਟਣਾ ਵੀ ਜ਼ਹਿਰ ਹੀ ਪੈਣਾ ਹੈ। ਬੀਜੈ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਂ। ਮਹਾਰਾਜ ਕਹਿੰਦੇ ਇੱਦਾਂ ਨਹੀਂ ਹੋ ਸਕਦਾ, ਜੋ ਬੀਜੇਗਾ ਉਹ ਵੱਢੇਗਾ। ਇਸ ਕਰਕੇ ਰੱਬ ਦੀ ਬੰਦਗੀ ਕਰ, ਪ੍ਰਭੂ ਦੀ ਭਗਤੀ ਕਰਿਆ ਕਰ। ਸਾਹਿਬ ਜੀ ਕਹਿੰਦੇ ਆ ਆਪਣੇ ਅੰਦਰ ਉਹ ਹਲੀਮਤਾਈ, ਉਹ ਸਹਿਜਤਾਈ ਪੈਦਾ ਕਰ ਜਿਹਦੇ ਨਾਲ ਚੰਗੇ ਕਰਮ ਕਰ ਸਕੇ। ਸਤਿਗੁਰੂ ਜੀ ਕਹਿੰਦੇ ਨਹੀਂ ਤੇ ਖੁਆਰ ਹੋਵੇਗਾ, ਸੱਚ ਨਾਲੋਂ ਟੁੱਟਿਆ ਰਵੇਗਾ, ਕੋਈ ਫਾਇਦਾ ਨਹੀਂ ਤੇਰੇ ਜੀਵਨ ਦਾ। ਆਪ ਸੁਜਾਨ ਨਾ ਭੁੱਲਈ ਸੱਚਾ ਵੱਡ ਕਿਰਸਾਨ। ਆਮ ਕਿਸਾਨ ਵੀ ਜਿਹੜਾ ਇਸ ਗੱਲ ਤੋਂ ਜਾਣੂ ਹੈ ਕਿ ਜ਼ਮੀਨ ਦੇ ਵਿੱਚ ਬੀਜ ਬੀਜਣ ਤੋਂ ਪਹਿਲਾਂ ਉਹਨੂੰ ਵੱਤਰ ਵਿੱਚ ਲਿਆਉਣਾ ਪੈਂਦਾ ਹੈ। ਜਦੋਂ ਜ਼ਮੀਨ ਵੱਤਰ 'ਚ ਆ ਜਾਏ ਫਿਰ ਉਹਦੇ 'ਚ ਬੀਜ ਬੀਜਿਆ ਜਾਂਦਾ, ਫਿਰ ਉਹਨੂੰ ਫਸਲ ਲੱਭਦੀ ਹੈ। ਰੱਬ ਸਭ ਤੋਂ ਵੱਡਾ ਕਿਸਾਨ ਹੈ ਕਿ ਜਿਹੜਾ ਯਾਦ ਰੱਖੋ ਉਹਦੇ ਤੋਂ ਵੱਡਾ ਹੋਰ ਕਿਸਾਨ ਕੋਈ ਨਹੀਂ। ਉਹ ਆਪ ਪਰਮੇਸ਼ਰ ਬੀਜ ਬੀਜਣ ਤੋਂ ਪਹਿਲਾਂ ਹਿਰਦੇ ਰੂਪੀ ਜਿਹੜੀ ਧਰਤੀ ਹੈ ਉਹਨੂੰ ਤਿਆਰ ਕਰਦਾ ਆਪਣੇ ਸੇਵਕ ਦੀ। ਉਹਦੇ ਲਈ ਉਸ ਜਿਉਂ-ਜਿਉਂ ਸੇਵਕ ਉਹਦਾ ਸਿਮਰਨ ਕਰਨ ਲੱਗਦਾ ਹੈ, ਰੱਬ ਵੀ ਉਹਦੇ ਹਿਰਦੇ ਰੂਪੀ ਧਰਤੀ ਨੂੰ ਤਿਆਰ ਕਰਨ ਲੱਗ ਪੈਂਦਾ। ਐਡਾ ਵੱਡਾ ਉਹ ਕਿਸਾਨ ਹੈ। ਤੇ ਮਹਾਰਾਜ ਕਹਿੰਦੇ ਪਹਿਲਾਂ ਧਰਤੀ ਸਾਧ ਕੈ ਸੱਚ ਨਾਮ ਦੇ ਦਾਨ। ਜਦੋਂ ਸਿਮਰਨ ਨਾਲ ਹਿਰਦੇ ਰੂਪੀ ਧਰਤੀ ਸਾਧੀ ਜਾਂਦੀ ਹੈ ਨਾ, ਵਤਰ 'ਚ ਆ ਜਾਂਦੀ ਹੈ, ਫਿਰ ਸੱਚ ਨਾਮ ਦਾ ਬੀਜ ਜਿਹੜਾ ਉਹ ਬੀਜ ਦਿੱਤਾ ਜਾਂਦਾ ਹੈ। ਸੱਚ ਨਾਮ ਦੇ ਦਾਨ, ਦਾਨ ਦਾ ਅਰਥ ਹੈ ਬੀਜ, ਬੀਜ ਬੀਜਣਾ। ਨਾਮ ਰੂਪੀ ਬੀਜ ਸੱਚ ਦਾ ਉਹਦੇ ਹਿਰਦੇ ਵਿੱਚ ਬੀਜਿਆ ਜਾਂਦਾ ਏ, ਜਿਹੜਾ ਸਿਮਰਨ ਕਰਕੇ ਰੱਬ ਨੂੰ ਖੁਸ਼ ਕਰੇ ਤੇ ਰੱਬ ਉਹਦੇ ਹਿਰਦੇ ਰੂਪੀ ਧਰਤੀ ਨੂੰ ਤਿਆਰ ਕਰ ਦੇਵੇ, ਵਤਰ ਵਿੱਚ ਲਿਆਵੇ। ਇਸ ਕਰਕੇ ਮਹਾਰਾਜ ਕਹਿੰਦੇ ਨੌ ਨਿਧ ਉਪਜੈ ਨਾਮ ਏਕ। ਉਸ ਇੱਕ ਨਾਮ ਦੇ ਬੀਜ ਤੋਂ ਨੌ ਨਿਧਾਂ, ਨੌ ਤਰ੍ਹਾਂ ਦਾ ਖਜ਼ਾਨਾ ਜਿਹੜਾ ਵਾ ਉਹ ਲੱਭਦਾ। ਨੌ ਨਿਧ ਉਪਜੈ ਨਾਮ ਏਕ, ਕਰਮ ਪਵੈ ਨਿਸ਼ਾਨ। ਪ੍ਰਭੂ ਦੀ ਮਿਹਰ ਨਾਲ ਉਸ ਹਿਰਦੇ ਵਿੱਚ ਕੀਮਤੀ ਮਿਹਨਤ ਨਾਲ ਮਹਾਰਾਜ ਕਹਿੰਦੇ ਆ ਰੱਬ ਦੇ ਦਰ 'ਤੇ ਉਹ ਕਬੂਲ ਹੋ ਜਾਂਦੀ ਹੈ ਧਰਤੀ, ਹਿਰਦੇ ਰੂਪੀ ਉਹ ਜੀਵ, ਉਹ ਇਸਤਰੀ ਰੱਬ ਦੀ ਪ੍ਰੇਮੀ ਭਗਤੀ ਕਰਨ ਵਾਲੀ।
ਮਹਾਰਾਜ ਕਹਿੰਦੇ ਆ, ਇਹ ਗੱਲ ਆਪਣੇ ਮਨ ਹਿਰਦੇ 'ਚ ਬਿਠਾ ਲੈ ਕਿ ਰੱਬ ਪਰਮੇਸ਼ਰ ਖੁਦਾ ਜਿਹੜਾ ਹੈ, ਜਿੰਨਾ ਚਿਰ ਉਹ ਵੱਤਰ ਨਹੀਂ, ਯਾਦ ਰੱਖ, ਸਿਮਰਨ ਵਾਲੇ ਪਾਸੇ ਨਹੀਂ ਤੁਰਦਾ, ਓਨਾ ਚਿਰ ਹਿਰਦੇ ਰੂਪੀ ਧਰਤੀ ਉਹ ਵੱਤਰ ਵਿੱਚ ਨਹੀਂ ਆਉਂਦੀ ਉਹਦੇ। ਜਦੋਂ ਆ ਜਾਵੇ ਫਿਰ ਨਾਮ ਦਾ ਬੀਜ ਬੀਜਦਾ ਹੈ, ਫਿਰ ਨੌ ਨਿਧਾਂ ਦਾ ਖਜ਼ਾਨਾ ਲੱਭਦਾ ਹੈ। ਇਸ ਕਰਕੇ ਗੁਰ ਕੋ ਜਾਣ ਨਾ ਜਾਣਈ ਕਿਆ ਤਿਸ ਚੱਜ ਆਚਾਰ। ਅਜੇ ਵੀ ਇੰਨੀਆਂ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਆ, ਗੁਰੂ ਦੀਆਂ ਮਹਾਨਤਾ ਵਾਲੀਆਂ ਬਾਤਾਂ ਸੁਣ ਕੇ ਵੀ ਜਿਹੜਾ ਗੁਰੂ ਦੇ ਸੱਚ ਨੂੰ ਬੁੱਝਦਾ ਨਹੀਂ, ਗੁਰੂ ਵਾਲੜਾ ਨਹੀਂ ਬਣਨ ਦਾ ਯਤਨ ਕਰਦਾ, ਸਮਝ ਲਓ ਕਿ ਉਹਦਾ ਜੀਵਨ ਬੇਢੰਗਾ ਬੇਰਸਾ ਗੁਜ਼ਰ ਜਾਂਦਾ ਹੈ, ਕੋਈ ਲਾਭ ਨਹੀਂ। ਗੁਰ ਕੋ ਜਾਣ ਨਾ ਜਾਣਈ ਕਿਆ ਤਿਸ ਚੱਜ ਆਚਾਰ। ਉਹਨੂੰ ਨਾ ਜੀਵਨ ਦੇ ਵਿੱਚ ਜੀਵਨ ਜਿਉਣ ਦਾ ਚੱਜ ਹੈ, ਨਾ ਢੰਗ ਹੈ, ਬੇਢੰਗਾ ਜਿਹਾ ਜੀਵਨ ਬਤੀਤ ਕਰਦਾ ਰਹਿੰਦਾ ਹੈ, ਬੇਰੰਗਾ ਜਿਹਾ ਹੋ ਕੇ ਜੀਵਨ ਵਿੱਚ ਵਿਚਰਦਾ ਰਹਿੰਦਾ ਹੈ। ਪਰ ਜੇ ਗੁਰੂ ਦੀ ਮਹਾਨਤਾ ਪਤਾ ਲੱਗ ਜਾਏ ਨਾ, ਫਿਰ ਅਵਸਥਾ ਹੋਰ ਹੋ ਜਾਂਦੀ ਹੈ, ਫਿਰ ਬੰਦੇ ਨੂੰ ਚੱਜ ਵੀ ਆ ਜਾਂਦਾ ਹੈ, ਆਚਰਣ ਵੀ ਉੱਚਾ ਹੋ ਜਾਂਦਾ ਹੈ, ਫਿਰ ਜੀਵਨ ਜਿਉਣ ਦਾ ਢੰਗ ਤੇ ਰੰਗ ਵੀ ਬਣ ਜਾਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਅੰਧੁਲੈ ਨਾਮ ਵਿਸਾਰਿਆ ਮਨਮੁਖ ਅੰਧ ਗੁਬਾਰ। ਅੰਧੁਲੈ ਅਗਿਆਨਤਾ ਦੇ ਵਿੱਚ ਹੀਣੇ ਜੀਵਨ ਜਿਹੜੇ ਬਤੀਤ, ਉਹਨਾਂ ਨੇ ਨਾਮ ਭੁਲਾਇਆ ਹੋਇਆ, ਰੱਬ ਦਾ ਨਾਮ ਵਿਸਾਰਿਆ। ਉਹ ਨਾਮ ਜਿਸ ਨਾਮ ਦੀ ਬਦੌਲਤ ਏਡਾ ਉੱਚਾ ਜੀਵਨ ਬਣਨਾ ਸੀ। ਮਨਮੁਖ ਅੰਧ ਗੁਬਾਰ। ਮਹਾਰਾਜ ਕਹਿੰਦੇ ਉਹਨਾਂ ਮਨਮੁਖਾਂ ਦੇ ਹਿਰਦੇ ਵਿੱਚ ਘੁੱਪ ਹਨੇਰਾ ਹੈ, ਘੁੱਪ ਹਨੇਰਾ, ਅੰਧ ਗੁਬਾਰ। ਸਾਹਿਬ ਕਹਿੰਦੇ ਆਵਣ ਜਾਣ ਨਾ ਚੁੱਕਈ ਮਰ ਜਨਮੈ ਹੋਏ ਖੁਆਰ। ਉਹਨਾਂ ਦਾ ਜਨਮ ਮਰਨ ਦਾ ਜਿਹੜਾ ਗੇੜ ਹੈ ਉਹ ਖਤਮ ਨਹੀਂ ਹੁੰਦਾ। ਜਨਮ ਮਰਨ ਵਾਲਾ ਗੇੜ, ਉਹ ਜੰਮਦੇ ਮਰਦੇ ਰਹਿੰਦੇ ਆ। ਜੰਮ ਜੰਮ ਮਰੈ, ਮਰੈ ਫੇਰ ਜੰਮੈ, ਬਹੁਤ ਸਾਏ ਪਿਆ ਦੇਸ਼ ਲੰਮੇ। ਮਹਾਰਾਜ ਕਹਿੰਦੇ ਇਹੀ ਕੁਝ ਚੱਲ ਰਿਹਾ। ਤੁਸੀਂ ਜਿੱਧਰ ਵੇਖੋ ਕਰਮ ਕਮਾ ਰਹੇ ਆ, ਭੈੜੇ ਕਰਮ ਕਰ ਰਹੇ ਆ, ਮਾੜੀ ਸੰਗਤ, ਮਾੜਾ ਪ੍ਰਭਾਵ, ਦੇਖ ਦਿਖਾਵਾ, ਕਿੰਨਾ ਕੁਝ ਸੰਸਾਰ 'ਚ ਚੱਲ ਰਿਹਾ ਹੈ। ਇਹ ਸਾਰਾ ਕੁਝ ਜਨਮ ਮਰਨ ਜਿਹੜਾ ਲੱਗਾ ਰਹਿੰਦਾ ਏ। ਜਨਮੈ ਹੋਏ ਖੁਆਰ, ਮਰ ਜਨਮੈ ਹੋਏ ਖੁਆਰ। ਉਹ ਮਰ ਕੇ ਜੰਮਦੇ ਆ, ਫਿਰ ਖੁਆਰ ਹੁੰਦੇ ਆ, ਉਹਨਾਂ ਨੂੰ ਖੱਜਲ ਖੁਆਰੀ ਝੱਲਣੀ ਪੈਂਦੀ ਆ। ਕਿਉਂ? ਕਿਉਂਕਿ ਗੁਰੂ ਦੇ ਸੱਚ ਨੂੰ ਜਾਣਿਆ ਨਹੀਂ, ਹਨੇਰੇ ਵਿੱਚ ਨਾਮ ਵਿਸਾਰ ਛੱਡਿਆ, ਘੁੱਪ ਹਨੇਰਾ ਅਗਿਆਨਤਾ ਵਾਲਾ ਚੰਬੜਿਆ ਰਿਹਾ, ਜਿਹਦੇ ਕਰਕੇ ਆਵਣ ਜਾਵਣ ਵਾਲਾ ਜਨਮ ਮਰਨ ਵਾਲਾ ਚੱਕਰ ਪਿਆ ਰਿਹਾ ਤੇ ਉਹਦੇ ਨਾਲ ਖੁਆਰੀ ਜਿਹੜੀ ਆ ਪੈਦਾ ਹੋਈ। ਪਰ ਜਿਹੜਾ ਰੱਬ ਦਾ ਪਿਆਰਾ ਬਣ ਜਾਏ, ਉਹਦੇ ਜੀਵਨ 'ਚ ਵਿਚਾਰ ਹੀ ਕੁਝ ਹੋਰ ਹੈ, ਉਹ ਤੇ ਸੱਚ ਵਿੱਚ ਅਭੇਦ ਹੋ ਜਾਂਦਾ ਹੈ। ਸਾਹਿਬ ਜੀ ਕਹਿੰਦੇ ਚੰਦਨ ਮੋਲ ਅਨਾਇਆ ਕੁੰਗੂ ਮਾਂਗ ਸੰਧੂਰ। ਹੁਣ ਇਹ ਜਿੰਨੇ ਵੀ ਸ਼ਿੰਗਾਰ ਦੇ ਤਰੀਕੇ ਆ ਨਾ, ਇਹ ਅਸਲ ਦੇ ਵਿੱਚ ਸਾਰੇ ਦੇ ਸਾਰੇ ਤਰੀਕੇ ਇਹ ਸਾਰੇ ਵਰਤੇ ਜਾਂਦੇ ਆ। ਸਰੀਰ ਨੂੰ ਇਸਤਰੀ ਜਦੋਂ ਸਵਾਰਦੀ ਹੈ, ਚੰਦਨ ਮੋਲ ਅਣਾਇਆ ਇਹ ਮੰਗਾਇਆ ਜਾਂਦਾ ਹੈ ਮੁੱਲ। ਮਹਾਰਾਜ ਜੀ ਕਹਿੰਦੇ ਕੁੰਗੂ ਮਾਂਗ ਸੰਦੂਰ, ਆਪਣੇ ਸੰਧੂਰ ਜਿਹੜਾ ਵਾ ਮੱਥੇ 'ਚ ਲਾਇਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਸ਼ਿੰਗਾਰ ਵਿੱਚ ਆਉਂਦੀਆਂ ਨੇ। ਚੋਆ ਚੰਦਨ ਬੋਕਣਾ ਪਾਨਾ ਨਾਲ ਕਪੂਰ, ਆਂਦੇ ਅਤਰ ਹੋਰ ਸੁਗੰਧੀਆਂ ਵਰਤਣ ਵਾਲੀਆਂ ਜਿਹੜੀਆਂ ਮੰਗਾਈਆਂ ਜਾਂਦੀਆਂ ਨੇ ਕਿ ਮੇਰਾ ਪਤੀ ਰੀਝ ਜਾਏ, ਖੁਸ਼ ਹੋ ਜਾਏ। ਜੇ ਧਨ ਕੰਤ ਨਾ ਭਾਵਈ ਤਾਂ ਸਭ ਅਡੰਬਰ ਕੂੜ। ਕਹਿੰਦੇ ਜੇ ਪਤੀ ਨੂੰ ਇਹ ਕੀਤੇ ਹੋਏ ਸ਼ਿੰਗਾਰ ਜਿਹੜੇ ਆ ਇਹਨਾਂ ਦਾ ਕੋਈ ਮਤਲਬ ਉਹਦੇ ਪ੍ਰਭਾਵ ਹੀ ਨਾ ਪਿਆ, ਉਹ ਖੁਸ਼ ਹੀ ਨਾ ਹੋਇਆ, ਤਾਂ ਫਿਰ ਸਾਰਾ ਕੁਝ ਕੀਤਾ ਜਿਹੜਾ ਵਾ ਸਭ ਅਡੰਬਰ ਕੂੜ। ਜਿੰਨਾ ਅਡੰਬਰ ਰਚਿਆ ਸੀ ਸਾਰਾ ਕੂੜ ਵਿਅਰਥ। ਸਤਿਗੁਰੂ ਕਹਿੰਦੇ ਧਿਆਨ ਨਾਲ ਸਮਝ, ਰੱਬ ਰੂਪੀ ਪਤੀ ਨੂੰ ਖੁਸ਼ ਕਰਨ ਦੇ ਲਈ ਤੈਨੂੰ ਅੰਮ੍ਰਿਤ ਵੇਲਾ ਸਾਂਭਣਾ ਪੈਣਾ ਵਾ, ਤੈਨੂੰ ਬਾਣੀ ਵਿੱਚ ਸੁਰਤ ਜੋੜਨੀ ਪੈਣੀ ਆ, ਲੋੜਵੰਦਾਂ ਦੀ ਮਦਦ ਕਰਨੀ ਪੈਣੀ ਆ, ਮਿੱਠਾ ਬੋਲਣਾ ਪੈਣਾ ਵਾ, ਉਹਦੇ ਗੁਣਾਂ ਵਰਗੇ ਤੈਨੂੰ ਆਪਣੇ ਆਪ ਗੁਣ ਧਾਰਨ ਵੀ ਕਰਨੇ ਆ, ਗੁਣ ਜਪਣੇ ਵੀ ਆ, ਗੁਣਾਂ ਵਾਲਾ ਬਣਨਾ ਵੀ ਪੈਣਾ ਵਾ। ਜਦੋਂ ਤੇਰੇ ਅੰਦਰ ਇਹ ਅਵਸਥਾ ਆ ਗਈ ਫਿਰ ਤੂੰ ਰੱਬ ਪਰਮੇਸ਼ਰ ਦਾ ਪਿਆਰਾ ਬਣ ਜਾਏਗਾ, ਪਰ ਉਨੀ ਦੇਰ ਤੱਕ ਨਹੀਂ। ਸਾਹਿਬ ਜੀ ਕਹਿੰਦੇ ਹਨ ਸਭ ਰਸ ਭੋਗਣ ਬਾਦ ਹੈ ਸਭ ਸ਼ਿੰਗਾਰ ਵਿਕਾਰ। ਜਿਹੜਾ ਮਨੁੱਖ, ਸਾਹਿਬ ਕਹਿੰਦੇ ਆ, ਸਾਰੇ ਸੁੰਦਰ ਜਿਹੜੇ ਪਦਾਰਥ ਆ ਉਹਨਾਂ ਨੂੰ ਵਰਤਦਾ ਹੈ ਤੇ ਵਿਅਰਥ ਹੀ ਉਹ ਸਾਰੇ ਚਲੇ ਜਾਂਦੇ ਆ। ਪਦਾਰਥਾਂ ਨੂੰ ਭੋਗਦਾ ਰਹਿੰਦਾ ਏ, ਸਰੀਰ ਦੇ ਰਸਾਂ ਵਿੱਚ ਫਸਿਆ ਏ, ਸਵਾਸ ਅਖੀਰ ਅੰਤ ਹੋ ਜਾਂਦੇ ਆ, ਸਜਾਵਟਾਂ ਬੇਕਾਰ ਹੋ ਜਾਂਦੀਆਂ ਨੇ, ਕਿਸੇ ਅਰਥ ਨਹੀਂ, ਸਿਰਫ ਸਵਾਸ ਜਿੰਨੀ ਦੇਰ ਤੱਕ ਉਨੀ ਦੇਰ ਤੱਕ ਹੀ ਸਾਰਾ ਕੁਛ ਹੈ। ਸਤਿਗੁਰ ਕਹਿੰਦੇ ਜਬ ਲਗ ਸ਼ਬਦ ਨਾ ਭੇਦੀਐ ਕਿਉ ਸੋਹੈ ਗੁਰਦੁਆਰ। ਕਹਿੰਦੇ ਹਾਂ, ਜਿੰਨਾ ਦੇਰ ਤੱਕ ਸ਼ਬਦ ਵੱਲ ਬੰਦੇ ਦਾ ਮੁਖ ਨਹੀਂ ਹੁੰਦਾ, ਮਨ ਸ਼ਬਦ ਵਿੱਚ ਨਹੀਂ ਜੁੜਦਾ, ਉਨੀ ਦੇਰ ਤੱਕ ਗੁਰੂ ਦੇ ਦਰ ਦਾ ਭਾਗੀਦਾਰ ਨਹੀਂ ਬਣ ਸਕਦਾ, ਗੁਰੂ ਦੇ ਦਰ ਦੀ ਸ਼ੋਭਾ ਪ੍ਰਾਪਤ ਨਹੀਂ ਕਰ ਸਕਦਾ। ਇਸ ਕਰਕੇ ਜਬ ਲਗ ਸ਼ਬਦ ਨਾ ਭੇਦੀਏ, ਜਿੰਨਾ ਚਿਰ ਸ਼ਬਦ ਵਿੱਚ ਨਹੀਂ ਜੁੜਦਾ। ਸ਼ਬਦ ਇੱਕ ਆਸਰਾ, ਸ਼ਬਦ ਸਹਾਰਾ ਹੈ। ਸ਼ਬਦ ਤੋਂ ਬਗੈਰ ਕੋਈ ਜੀਵਨ ਦੇ ਵਿੱਚ ਯਾਦ ਰੱਖੋ ਹੋਰ ਕੋਈ ਸਹਾਰਾ ਨਹੀਂ ਹੈ। ਇੱਕ ਸ਼ਬਦ ਹੈ ਗੁਰੂ ਦਾ, ਜਿਸ ਨੂੰ ਮਨ 'ਚ ਵਸਾਉਣ ਨਾਲ, ਜਿਹਦੇ ਵਿੱਚ ਜੁੜਨ ਨਾਲ ਮਹਾਰਾਜ ਕਹਿੰਦੇ ਆ ਗੁਰੂ ਦੇ ਦਰ ਦੀ ਸ਼ੋਭਾ ਪ੍ਰਾਪਤ ਹੋ ਸਕਦੀ। ਜੇ ਉਹੀ ਨਾ ਪ੍ਰਾਪਤ ਕੀਤਾ ਤੇ ਫਿਰ ਡੁੱਬਿਆ ਰਹੇਗਾ। ਸਤਿਗੁਰੂ ਕਹਿੰਦੇ ਆ ਆਪਣੇ ਅੰਦਰ ਝਾਤੀ ਮਾਰ, ਜਿਸ ਸ਼ਬਦ ਦੇ ਲੜ ਲੱਗਣ ਲਈ, ਜਿਸ ਸ਼ਬਦ ਵਿੱਚ ਜੁੜਨ ਦੇ ਲਈ ਤੈਨੂੰ ਗੁਰੂ ਕਹਿ ਰਿਹਾ ਏ, ਉਹ ਕਿੱਡੀ ਮਹਾਨਤਾ ਵਾਲਾ ਸਤਿਗੁਰੂ ਹੈ। ਥੋੜ੍ਹਾ ਜਿਹਾ ਆਪਣੇ ਅੰਦਰ ਝਾਤੀ ਮਾਰ। ਸਤਿਗੁਰੂ ਜੀ ਕਹਿੰਦੇ ਆ ਨਾਨਕ ਧੰਨ ਸੁਹਾਗਣੀ ਜਿਨ ਸ਼ਹ ਨਾਲ ਪਿਆਰ। ਉਹ ਜੀਵ ਇਸਤਰੀ ਧੰਨ ਹੈ ਜਿਹਦਾ ਆਪਣੇ ਪਤੀ ਨਾਲ, ਆਪਣੇ ਪਰਮੇਸ਼ਰ ਨਾਲ, ਆਪਣੇ ਪਿਆਰੇ ਨਾਲ ਪਿਆਰ ਹੈ। ਗੁਰੂ ਸਾਹਿਬ ਕਿਰਪਾ ਕਰਨ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਕਰਦਿਆਂ ਅੱਜ 13ਵੇਂ ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀਆਂ ਖਿਮਾ ਜੀ। ਗੁਰੂ ਵਾਲੇ ਬਣ ਕੇ ਗੁਰਮਤਿ ਤੇ ਪਹਿਰਾ ਦੇਣ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।